ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਅੱਜ ਆਏ ਆ ਬਾਈ ਸ਼ਰਮੇ ਕੋਲ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਵਧੀਆ ਬਾਈ।
ਹੋਰ ਠੀਕ ਹੋ?
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਠੀਕ ਠਾਕ ਹੋ?
ਹਾਂ
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ, ਤੇ ਦੱਬ ਕੇ ਦਿਆ ਕਰੋ ਪਿਆਰ ਬਾਈ ਯਾਰ। ਲਾਈਕ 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 ਕਮੈਂਟ ਸ਼ੇਅਰ ਕਰਦੇ ਨਹੀਂ ਬਾਈ
ਲਾਈਕ ਲੋਕ ਤਾਂ ਤੈਨੂੰ ਬਥੇਰੇ ਕਰਦੇ ਆ ਯਾਰ।
ਹਾਂ ਹੋਰ
ਤੁਸੀਂ ਮੇਰੇ ਵਾਲੇ ਮੇ- ਮੇਰੇ ਵਾਲੇ ਮੇਰੇ ਵਾਲੇ ਪੇਜ ਤੇ ਨਹੀਂ ਕਰਦੇ,
ਕਰਦੇ ਕਿਉਂ ਨਹੀਂ ਹੈਗੇ ਭੈਣ ਅਸੀਂ? ਮੈਂ ਲੰਨੇ ਕਰ
ਹੋਰ
ਮੇਰੇ ਵਾਲੇ ਪੇਜ ਤੇ ਨਹੀਂ ਨਾ ਕਰਦੇ, ਮੈਂ ਨਵਾਂ ਪੇਜ ਬਣਾ ਲਿਆ ਬਾਈ।
ਰੱਖੇ ਹੈਗੇ। ਹੈਂ?
ਹਾਂ, ਤੈਨੂੰ ਮੈਂ ਕਰਕੇ ਦਿੰਦਾ ਤੇਰੇ ਫੋਨ ਤੇ ਮੈਂ।
ਸ਼ਰਮ ਹੀ ਆ ਤੈਨੂੰ ਨਾ।
ਹਾਂਜੀ ਹਾਂਜੀ, ਆਇਆ ਮੈਂ ਤੁਹਾਨੂੰ ਜਸਪ੍ਰੀਤ ਟਰੈਕਟਰ ਦਿਖਾ ਦੇ ਚਾਰੇ ਪਾਸੇ ਬਾਈ।
ਹਾਂਜੀ,
ਕਿਹੜੇ ਕਿਹੜੇ ਟਰੈਕਟਰ ਨੇ? ਸਾਰੇ ਤੇਰੇ ਵੀ ਨੇ।
ਹਾਂ, ਦੋ ਹਜ਼ਾਰ ਇੱਕੀ ਮਾਡਲ ਆ ਜਸਪ੍ਰੀਤ, ਬਿਲਕੁਲ ਨਵਾਂ, ਤਿੰਨ ਸੌ ਦਸ ਘੰਟੇ ਚੱਲਿਆ ਹੋਇਆ, ਨਾਲ ਦੇ ਟਾਇਰ ਪਚਾਨਵੇਂ ਪੈਸੇ ਆ ਬਾਈ।
ਠੀਕ ਹੈ ਜੀ, ਠੀਕ ਆ। ਹਾਂ ਹੂੰ
ਤੇਲ ਬ੍ਰੇਕ ਟਰੈਕਟਰ ਆ ਜਿਹੜਾ ਹੁਣ ਆਉਂਦਾ ਜੀ।
ਠੀਕ ਹੈ ਜੀ।
ਤੇ ਆਹ ਦੇਖ ਲਓ, ਗੁੱਡੀਆਂ ਤੇ ਵੀ ਨਾ ਹਜੇ ਨਾਲ ਦੇ ਟਾਇਰਾਂ ਦਾ ਨਿਸ਼ਾਨ ਪਏ ਆ ਬਾਈ, ਹਜੇ ਨਾਲ ਦੇ ਟਾਇਰ ਕੋਈ ਦੁਬਾਰੇ ਨਹੀਂ ਪਾਏ।
ਹੂੰ ਠੀਕ ਹੈ ਜੀ।
ਤਿੰਨ ਸੌ ਦਸ ਘੰਟੇ ਚੱਲਿਆ ਬਾਈ ਟਰੈਕਟਰ
ਹਾਂ ਹੂੰ
ਤੇ ਪੰਜਾਬ ਨੰਬਰ, ਫਸਟ ਪਾਰਟੀ।
ਹੂੰ
ਤੇ ਟਰੈਕਟਰ ਦੀ ਡਿਮਾਂਡ ਹੈ ਤਿੰਨ ਲੱਖ ਅਠੱਤੀ ਹਜ਼ਾਰ ਰੁਪਈਆ, ਇੱਕੋ ਹੀ ਰੇਟ ਟਰੈਕਟਰ ਦਾ, ਯੈਸ ਨੋ, ਹਾਂ ਜਾਂ ਨਹੀਂ ਕਹੂੰਗਾ ਬਾਈ।
ਠੀਕ ਹੈ ਜੀ। ਹਾਂ ਹਾਂ
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ।
ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਦੇ ਦਾਂ।
ਹਾਂਜੀ, ਉਸ ਤੋਂ ਬਾਅਦ ਆ ਗਿਆ ਜਸਪ੍ਰੀਤ ਆਸ਼ਰ ਟਰੈਕਟਰ ਆ।
ਹਾਂ ਹਾਂਜੀ, ਇਹ ਵੀ ਅੱਛੀ ਆ ਨਾ।
ਆਸ਼ਰ ਆ ਗਿਆ ਬਾਈ ਛਿਆਨਵੇਂ ਮਾਡਲ, ਥੋੜੇ ਪੈਸੇ ਵਾਲਾ ਲੈਣਾ ਹੋਵੇ ਕਿਸੇ ਨੇ।
ਹਾਂ ਹਾਂ, ਬਹੁਤ ਸਾਰੇ ਲੋਕ ਕਹਿੰਦੇ ਨੇ ਛਿਆਨਵੇਂ ਦੋ ਜੀ, ਛਿਆਨਵੇਂ ਮਾਡਲ।
ਤੇ ਟਾਇਰ ਹੈਗੇ ਬਾਈ ਸੱਠ ਕੁ ਪੈਸੇ, ਮੂਹਰਲੇ ਠੀਕ ਠਾਕ ਜੀ ਆ।
ਹਾਂ ਹਾਂ
ਤੇ ਰੇਟ ਲਿਖਿਆ ਇੱਕ ਲੱਖ ਦਸ ਹਜ਼ਾਰ, ਪੂਰੇ ਲੱਖ ਰੁਪਏ ਦਾ ਟਰੈਕਟਰ ਆਪਾਂ ਲੈ ਲਾਂਗੇ ਬਾਈ।
ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ, ਪੂਰੇ ਲੱਖ ਰੁਪਈਏ ਦਾ ਮਿਲ ਜੂ ਦੋਸਤੋ। ਵੀਡੀਓ ਸ਼ੇਅਰ ਕਰਕੇ ਆ ਜਾਓ। ਤੇ ਅੱਗੇ ਬਾਈ ਜੀ।
ਅੱਗੇ ਬਾਈ ਨੀਲਾ ਅੱਠ ਸੌ ਪਚਵੰਜਾ,
ਹਾਂ
ਦੋ ਹਜ਼ਾਰ ਮਾਡਲ ਆ ਇਹ,
ਹਾਂ
ਕਾਪੀ ਦੇ ਚੱਕਰ ਆ, ਉਹ ਮੰਨ ਕੇ ਚੱਲ ਕਾਪੀ ਉਹਦੇ ਕੋਲ ਹੀ ਪਈ ਆ ਪੈਸਾ ਪੈਸੇ ਦੀ, ਜਿਵੇਂ ਤੂੰ ਆਹ ਕੰਮ ਲਾਦਾ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਮੂਹਰਲੇ ਟਾਇਰ ਤਾਂ ਨਵੇਂ ਆ ਬਿਲਕੁਲ ਤਾਜ਼ੇ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਗੇਅਰ ਇੰਜਨ ਦਾ ਓਕੇ ਆ, ਪੰਜਾਬ ਨੰਬਰ ਆ।
ਹਾਂ ਜੀ।
ਤੇ ਪਿਛਲੇ ਟਾਇਰ ਹੈਗੇ ਪਚਾਸੀ ਨੱਬੇ ਪੈਸੇ।
ਹਾਂ ਜੀ।
ਦੋ ਲੱਖ ਤੇ ਅਠਵੰਜਾ ਹਜ਼ਾਰ ਰੁਪਏ ਰੇਟ ਆ ਜਸਪ੍ਰੀਤ,
ਹਾਂ ਠੀਕ ਹੈ ਜੀ। ਦੋ ਲੱਖ ਅਠਵੰਜਾ ਹਜ਼ਾਰ ਰੁਪਈਆ।
ਉਰੇ ਆ, ਨੇੜੇ ਹੋ ਕੇ ਗੱਲ ਸੁਣ। ਆ ਜਾ ਮੇਰਾ।
ਕਿੰਨੇ ਦਾ ਦੇ ਦਾਂਗੇ?
ਤੇ ਢਾਈ ਲੱਖ ਰੁਪਏ ਦਾ ਟਰੈਕਟਰ ਮਿਲੂਗਾ।
ਠੀਕ ਹੈ ਜੀ, ਅੱਗੇ ਆ ਜੀ।
ਜਿਹੜਾ ਬੰਦਾ ਉਹ
ਉਸ ਤੋਂ ਬਾਅਦ ਆ ਗਿਆ ਬਾਨਵੇਂ ਮਾਡਲ, ਤਲਵੰਡੀ ਨੰਬਰ ਆ, ਬਾਨਵੇਂ ਮਾਡਲ, ਟਰੈਕਟਰ ਬਹੁਤ ਸੋਹਣਾ ਬਾਈ, ਜਿਹੜਾ ਬਾਨਵੇਂ ਹੈ ਨਾ, ਸੋਹਣਾ ਬਹੁਤ ਪਿਆ ਟਰੈਕਟਰ।
ਠੀਕ ਹੈ। ਹੂੰ ਹਾਂ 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 ਵੀ ਸੱਤ ਸੌ ਪੈਂਤੀ ਬਹੁਤ ਮੰਗਦੇ ਹੁੰਦੇ ਆ, ਡਿਮਾਂਡ ਆਉਂਦੀ ਆ ਸੱਤ ਸੌ ਪੈਂਤੀ ਆਪਣੇ ਕੋਲ।
ਹਾਂ, ਸਵਾ ਲੱਖ ਰੁਪਏ ਡਿਮਾਂਡ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਮਿਲ ਜੂਗਾ।
ਹਾਂਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਮਿਲ ਜੂ ਬਈ ਸੱਤ ਸੌ ਪੈਂਤੀ, ਤੁਸੀਂ ਬਹੁਤ ਮੰਗਦੇ ਹੋ ਨਾ। ਤੇ ਅੱਗੇ ਆ ਗਿਆ ਮਹਿੰਦਰਾ, ਬਹੁਤ ਮਹਿੰਦਰਾ ਵੀ ਪੁੱਛਦੇ ਹੁੰਦੇ ਆ ਲੋਕ।
ਦੋ ਸੌ ਪੈਂਹਠ,
ਹੂੰ
ਠੀਕ ਹੈ ਗੱਲ, ਪਚਾਨਵੇਂ ਮਾਡਲ ਆ ਜਸਪ੍ਰੀਤ, ਟਾਇਰ ਹੈਗਾ ਪੈਂਹਠ ਸੱਤਰ ਪੈਸੇ।
ਠੀਕ ਹੈ ਜੀ। ਹਾਂ
ਓਰੀਜਨਲ ਟਰੈਕਟਰ ਦੀ ਸਾਰਾ ਗੇਅਰ ਇੰਜਨ ਦਾ ਓਕੇ ਆ।
ਹਾਂ ਹੂੰ ਠੀਕ ਹੈ ਜੀ।
ਬਾਕੀ ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਕੇ ਜਾਓ ਬਾਈ।
ਹਾਂ ਹਾਂ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ।
ਚਾਰ ਲੱਖ ਪੰਤਾਲੀ ਹਜ਼ਾਰ ਦੋਸਤੋ।
ਆ ਸੌਰੀ ਬਾਈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਇੱਕ ਇੱਕ ਸੌਰੀ, ਹਾਂ, ਇੱਕ ਲੱਖ ਮੈਂ ਹੀ।
ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਇੱਕ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ ਬਾਈ, ਤੀਹ ਹਜ਼ਾਰ ਦਾ ਮਿਲ।
ਹਾਂ, ਇੱਕ ਲੱਖ ਤੇ ਤੀਹ ਹਜ਼ਾਰ ਦਾ ਦੇ ਦਾਂਗੇ ਬਾਈ।